ਨੇਪਰੇ ਚੜ੍ਹਦੀ ਆ ਤੇ ਬਾਕੀ ਮੋਰਚੇ ਨੂੰ ਜਾਣਕਾਰੀ ਮਿਲਦੀ ਰਹੇ ਔਰ ਉਹਨੂੰ ਅੱਗੇ ਆਪਾਂ ਲੈ ਕੇ ਚੱਲਦੇ ਰਹੀਏ, ਜਿਹਦੇ ਵਿੱਚ ਇਹ ਬੜੇ ਭਰੇ ਮਨ ਨਾਲ ਆਪਣੀਆਂ ਭਾਵਨਾਵਾਂ ਸਾਨੂੰ ਦੱਸਦਾ ਸੀ। ਭੰਗੂ ਸਾਹਿਬ ਵੀ ਸਾਰੀ ਗੱਲ ਆਪਦੀ ਦੱਸ ਕੇ ਗਿਆ ਕਿ ਕਿੱਦਾਂ ਦਾ ਵਿਵਹਾਰ ਰਿਹਾ। ਪਰ ਅਸੀਂ ਆਪਦਾ ਅੱਜ ਸਾਨੂੰ ਕੋਈ ਸਵਾਲ ਵੀ ਕਰਦਾ ਵੀ ਕਿਉਂ ਤੁਸੀਂ ਉਸ ਸਮੇਂ ਕਿਉਂ ਨਹੀਂ ਬੋਲੇ, ਪਰ ਉਹ ਸਮਾਂ ਸੀ ਕਿ ਜੇ ਅਸੀਂ ਬੋਲਦੇ, ਜੇ ਅਸੀਂ ਗੱਲ ਰੱਖਦੇ ਤੇ ਸਾਨੂੰ ਸਿਹਰਾ ਇਹ ਜਾਣਾ ਸੀ ਕਿ ਮੋਰਚਾ ਦਾ ਨੁਕਸਾਨ ਕਰਨ ਵਾਲੇ ਔਰ ਭਾਰਤ ਦੇ ਪਿੱਠ ਤੇ ਖੰਜਰ ਮਾਰਨ ਵਾਲੇ ਇਹ ਲੋਕ ਆ ਕਿ ਜਿਨ੍ਹਾਂ ਨੇ ਮੋਰਚੇ 'ਚ ਵਿਗਾੜ ਕੇ ਔਰ ਇਹ ਖਿਲਾਰਾ ਪਾ ਕੇ ਘਰੋਂ ਘਰੀ ਚਲੇ ਗਏ। ਪਰ ਅਸੀਂ ਉਸ ਚੀਜ਼ ਨੂੰ ਬਰਦਾਸ਼ਤ ਕਰਦੇ ਹੋਏ ਵੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਔਰ ਉਦੋਂ ਅਗਲੀ ਗੱਲ ਕਿ ਜਿਹੜਾ ਗੈਰ ਰਾਜਨੀਤਿਕ ਮੋਰਚਾ ਉਹ ਕਿਸੇ ਇਕੱਲੀ ਜਥੇਬੰਦੀ ਦਾ ਮੋਰਚਾ ਨਹੀਂ, ਜਾਂ ਦੋ ਦਾ ਜਾਂ ਚਾਰ ਦਾ, ਇਹ ਮੋਰਚਾ ਸਾਰੀਆਂ ਜਥੇਬੰਦੀਆਂ ਦਾ। ਔਰ ਇਹ ਗੈਰ ਰਾਜਨੀਤਿਕ ਮੋਰਚੇ ਦੀਆਂ ਕੋਰ ਕਮੇਟੀ ਦੇ ਲੀਡਰ ਬੈਠੇ ਆ, ਜਿਵੇਂ ਸੁਖਜੀਤ ਸਿੰਘ ਆ, ਖੋਸਾ ਸਾਹਿਬ ਆ, ਸਿਰਸਾ ਸਾਹਿਬ ਆ, ਭੰਗੂ, ਅਸੀਂ ਸਾਰੇ ਹੀ ਮੇਨ ਟੀਮ ਦੇ ਵਿੱਚ ਜਿਹੜੇ ਕੰਮ ਕਰਦੇ ਰਹੇ। ਔਰ ਉਹਦੇ 'ਚ ਜਿਹੜੀ ਸਾਨੂੰ ਘਾਟ ਪਈ ਕਿ ਜਿਹੜਾ ਸਾਨੂੰ ਛੱਬੀ ਨਵੰਬਰ ਤੋਂ ਪਿੱਛੇ ਨਖੇੜਿਆ ਗਿਆ ਔਰ ਨਖੇੜ ਕੇ ਔਰ ਮੋਰਚਾ ਜਿਹੜਾ ਵਾ ਜਿਵੇਂ ਇੱਕੀ ਫਰ ਇੱਕੀ ਫਰਵਰੀ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਨੁਕਸਾਨ ਹੋਇਆ, ਸ਼ੁਭਕਰਨ ਸ਼ਹੀਦ ਹੋਇਆ, ਉਦੋਂ ਵੀ ਇੱਕ ਨਾਲ ਅਸੀਂ ਪਿੱਛੇ ਡਿੱਗੇ। ਜੇ ਫੇਰ ਮੋਰਚਾ ਪੀਕ ਤੇ ਗਿਆ, ਕਿਹੜੇ ਢੰਗ ਤਰੀਕੇ ਨਾਲ ਗਿਆ, ਕਿੱਥੋਂ ਤੱਕ ਗਿਆ, ਪਰ ਉਹਨੂੰ ਫੇਰ ਅਸੀਂ ਪਿੱਛੇ ਡਿੱਗ ਕੇ ਵੱਡਾ ਨੁਕਸਾਨ ਕਰਾਇਆ। ਔਰ ਸਾਨੂੰ ਕਮੈਂਟ ਵੀ ਆਉਂਦੇ, ਦੋ ਤਿੰਨ ਸਾਥੀ ਆ ਡੱਲੇਵਾਲ ਸਾਹਿਬ ਦੇ, ਕਈ ਨਾ ਕਰਦੇ ਆ, ਹੈਗੇ ਵੀ ਖਾਸ, ਇੱਕ ਉਹਨਾਂ ਦਾ ਡਰਾਈਵਰ, ਇੱਕ ਰਿਸ਼ਤੇਦਾਰ ਆ, ਕਿ ਤੁਸੀਂ ਲੋਕ ਕਿੱਥੇ ਸੀ, ਉੱਨੀ ਮਾਰਚ ਨੂੰ ਮੀਟਿੰਗ ਦੇ ਵਿੱਚ ਸੀ, ਤੁਸੀਂ ਕਿਉਂ ਸਰਕਾਰ ਤੋਂ ਬਚ ਗਏ? ਮੈਂ ਅੱਜ ਤੁਹਾਡੇ ਨਾਲ ਇਹ ਵਾਅਦਾ ਕਰਕੇ ਜਾਂਦਾ ਵਾਂ ਪੂਰੀ ਪ੍ਰੈਸ ਦੇ ਸਾਹਮਣੇ ਕਿ ਉਹ ਸਾਥੀ ਜਿਹੜੇ ਜੇ ਅਸੀਂ ਤਿੰਨ ਮੈਂਬਰ ਚੁਣੇ ਸੀ ਇਹ ਗੱਲਬਾਤ ਰੱਖਣ ਵਾਸਤੇ ਸਰਕਾਰ ਵਾਸਤੇ, ਸਾਡੀ ਇੱਕ ਵੀ ਕਾਲ ਕਿਸੇ ਅਧਿਕਾਰੀ ਨਾਲ ਕੱਢ ਦੇਣ ਬਾਕੀ ਸਾਥੀਆਂ ਦੀ ਜਾਂ ਮੇਰੀ, ਕਿ ਇਹਨਾਂ ਤੋਂ ਵਖਰੇਵੀਂ ਕੋਈ ਗੱਲ ਸਰਕਾਰ ਨਾਲ ਜਾਂ ਦੂਜਾ ਤੀਜਾ, ਅਸੀਂ ਪੰਜਾਬ ਛੱਡ ਦਿਆਂਗੇ। ਤੇ ਜਾਂ ਇਹਨਾਂ ਨੇ ਜੂਸ ਪੀਤੇ ਆ ਜਾਂ ਗੁਲਦਸਤੇ ਲਏ ਆ ਜਾਂ ਮਰਨ ਅਨਸ਼ਨ ਕਿਤਨਾ ਛੱਡਿਆ ਜਾਂ ਕਿਤਨਾ ਛੱਡਣਾ ਚਾਹੀਦਾ ਜਾਂ ਕਿਤਨਾ ਗਾਂਹ ਅਗਲੀ ਲਹਿਰ ਜਾਂ ਕਿੱਦਾਂ ਉਹਨੂੰ ਖਤਮ ਕਰਨਾ ਚਾਹੀਦਾ, ਉਹ ਇਹ ਆਪਦਾ ਪ੍ਰਣ ਆਪਦੇ ਕੋਲ ਰੱਖਣ। ਔਰ ਉਹਦੇ 'ਚ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਸੁਖਪਾਲ ਸਿੰਘ ਡੱਫੜ ਦਾ ਤੇ ਪੰਨੀ ਵਾਲੇ ਦਾ, ਉਹਨਾਂ ਨੇ ਸਾਡੇ ਉਹ ਚੌਵੀ ਤਰੀਕ ਨੂੰ ਪਿਛਲੇ ਮਹੀਨੇ ਨੂੰ ਜਿਹੜੀ ਆ ਮੋਗੇ ਦੇ ਵਿੱਚ ਮੀਟਿੰਗ ਰੱਖੀ ਕਿ ਕੋਸ਼ਿਸ਼ ਕਰੀਏ ਇਲਾਕੇ ਦੀ। ਅਸੀਂ ਇਹੀ ਗੱਲ ਰੱਖੀ ਕਿ ਤੁਸੀਂ ਸਵਾਲ ਕੀਤਾ ਸੀ ਵੀ ਉਹ ਲੀਡਰ ਕੌਣ ਆ, ਜਾਂ ਉਹ ਤੁਹਾਨੂੰ ਭਲੀ ਭਾਂਤੀ ਪਤਾ ਵਾ, ਇੱਕ ਹਰਿਆਣੇ ਤੋਂ ਆ, ਕੁਝ ਪੰਜਾਬ ਚੋਂ ਆ। ਔਰ ਉਹਦੇ ਤੇ ਅਸੀਂ ਇਹ ਗੱਲ ਰੱਖੀ ਆ ਜਨਤਕ ਕਿ ਜਿਹੜੀਆਂ ਆਪਦੀਆਂ ਕਮੀਆਂ ਪੇਸ਼ੀਆਂ ਵਾ ਉਹ ਜਨਤਕ ਲੋਕਾਂ ਦੇ ਅੱਗੇ ਪੇਸ਼ ਕਰਨ, ਇਹ ਗੱਲ ਨੂੰ ਮਹਿਸੂਸ ਕਰਨ ਔਰ ਉਹ ਜਥੇਬੰਦੀਆਂ ਉਹਨਾਂ ਲੀਡਰਾਂ ਵਾਸਤੇ ਕੋਈ ਸਜ਼ਾ ਦੇਣ ਉਹਨਾਂ ਨੂੰ ਜਾਂ ਉਹਨਾਂ ਵਾਸਤੇ ਕੀ ਸੋਚਦੀਆਂ, ਉਦੋਂ ਬਾਅਦ ਕੋਈ ਵਿਚਾਰ ਚਰਚਾ ਕੀਤੀ ਜਾ ਸਕਦੀ ਆ। ਜਿਵੇਂ ਦਿੱਲੀ ਅੰਦੋਲਨ ਦੌਰਾਨ ਦੂਜੇ ਮੋਰਚੇ ਤੋਂ ਖੁਦ ਡੱਲੇਵਾਲ ਸਾਹਿਬ ਨਿਆਂ ਮੰਗਦਾ ਰਿਹਾ ਵੀ ਆਹ ਮੋਰਚਾ ਐਸ ਦੂਰੀ ਤੇ ਗਿਆ, ਆਹ ਘਾਟ ਸੀ, ਆਹ ਵਾਹ ਸੀ, ਤੇ ਜੇ ਅਸੀਂ ਉਹਨਾਂ ਤੋਂ ਨਿਆਂ ਮੰਗਦੇ ਸਾਂ ਤੇ ਉਹਨਾਂ ਨਿਆਂ ਨਹੀਂ ਦਿੱਤਾ ਤੇ ਫਿਰ ਡੱਲੇਵਾਲ ਨੂੰ ਤਾਂ ਦੇਣਾ ਚਾਹੀਦਾ ਨਾ ਜਿਹੜਾ ਮੰਗਦਾ ਰਿਹਾ ਸੀ। ਔਰ ਅਸੀਂ ਇਹ ਉਸ ਦਿਨ ਡੱਲੇਵਾਲ ਸਾਹਿਬ ਨੂੰ ਮੰਨਾਂਗੇ ਜਿਸ ਦਿਨ ਇਹਦੇ ਸਾਥੀਆਂ ਨੇ ਜਿਹੜੀਆਂ ਗਲਤੀਆਂ ਕੀਤੀਆਂ ਜਾਂ ਇਹਦਾ ਖਾਸ ਕਰੀਬੀ ਹਰਿਆਣੇ ਵਾਲਾ ਜਾਂ ਹੋਰ ਵੀ ਕੋਈ ਨਿਕਲ ਆਵੇ ਔਰ ਉਹ ਇਸ ਚੀਜ਼ ਤੇ ਮਹਿਸੂਸ ਕਰਨ, ਉਹਨਾਂ ਨੂੰ ਕੀ ਸਜ਼ਾ ਦਿੰਦੇ ਆ, ਤੇ ਸਗੋਂ ਉਹਨਾਂ ਨੂੰ ਸ਼ਿਫਟ ਕਰਕੇ ਆਪਦੀ ਜਥੇਬੰਦੀ ਵਿੱਚ ਲੈ ਲਿਆ, ਤੁਹਾਨੂੰ ਪਤਾ ਹੀ ਆ। ਪਰ ਇਹਦੇ ਵਿੱਚ ਸਾਡੇ ਪੂਰੇ ਭਾਰਤ ਨੂੰ, ਪੂਰੇ ਪੰਜਾਬ ਦਾ ਜਿਹੜਾ ਸਿਰ ਨੀਵਾਂ ਹੋਇਆ, ਕਿਉਂਕਿ ਜਿਹੜਾ ਦਿੱਲੀ ਅੰਦੋਲਨ ਦੇ ਵਿੱਚ ਸਾਡਾ ਸਿਰ ਉੱਚਾ ਸੀ, ਬਹੁਤ ਅਸੀਂ ਘਾਟੇ 'ਚ ਗਏ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੁਹਾਡਾ ਇੱਥੋਂ ਲੁਧਿਆਣੇ ਤੋਂ ਲੈ ਕੇ ਆ ਕੀ ਆ ਲੈਂਡ ਪੂਲਿੰਗ ਜਿਹੜਾ ਹੈਗਾ ਵਾ ਐਕਟ ਆਇਆ ਵਾ, ਇਹਦੇ ਵਿੱਚ ਜ਼ਮੀਨ ਜਿਹੜੀ ਦੇਣੀ ਆ, ਬਾਕੀ ਅਰਬਨ ਸ਼ਹਿਰੀ ਬਣਾਉਣੇ ਆ, ਉਹਦੇ ਵਿੱਚ ਇੱਥੋਂ ਤੱਕ ਕਿ ਜਿਹੜੀ ਕਿਸਾਨ ਨੂੰ ਕੋਈ ਥੋੜ੍ਹਾ ਬਹੁਤੀ ਜ਼ਮੀਨ ਦੇਣੀ ਆ, ਉਹ ਵੀ ਕਿਸਾਨ ਆਪ ਦਾ ਆਕਾਰ ਨਹੀਂ ਚੁਣ ਸਕਦਾ, ਆਪ ਦਾ ਫਰੰਟ ਨਹੀਂ ਚੁਣ ਸਕਦਾ ਕਿ ਮੈਂ ਇੱਥੇ ਰਿਹਾਇਸ਼ ਚਾਹੇ ਕੋਈ ਜਗ੍ਹਾ ਰੱਖ ਸਕਾਂ, ਉਹ ਵੀ ਉਹਨਾਂ ਦਾ ਹੋਵੇਗਾ। ਔਰ ਇਹ ਵੱਡੇ ਪੱਧਰ ਤੇ ਜਿਹੜਾ ਵਾ ਪੂਰੇ ਪੰਜਾਬ ਨੂੰ, ਬਹੁਤ ਛੋਟਾ ਜਿਹੜਾ ਪੰਜਾਬ ਰਹਿ ਗਿਆ, ਅੱਧਾ ਪੰਜਾਬ ਜਿਹੜਾ ਆਪਣਾ ਪਾਕਿਸਤਾਨ ਚਲੇ ਗਿਆ, ਕੁਛ ਬਾਕੀ ਸਾਡੇ ਪੰਜਾਬ ਦਾ ਹਿੱਸੇ ਦੋ ਤਿੰਨਾਂ ਥਾਵਾਂ ਤੇ ਹੋ ਗਏ। ਔਰ ਜੇ ਜ਼ਮੀਨ ਸਾਰੀ ਇਹ ਕਵਰ ਹੋ ਗਈ ਤੇ ਇਹੋ ਹੀ ਜ਼ਮੀਨ ਉਪਜਾਊ ਆ ਤੇ ਜਿਹੜੇ ਪੰਜਾਬ ਵਾਲਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਕੁੱਲ ਦੁਕਾਨਦਾਰ, ਕੁੱਲ ਸਾਰਿਆਂ ਤੇ ਹੀ ਅਸਰ ਪਊਗਾ। ਪਰ ਉਹ ਕਿਸਾਨ ਜਿਹੜੇ ਆ ਵੱਡੇ ਪੱਧਰ ਤੇ ਨੁਕਸਾਨੇ ਗਏ, ਕੁਝ ਰੋਡਾਂ ਦੇ ਜਿਹੜਾ ਵਾ ਉਹ ਰਸਤਾ ਨਿਕਲ ਗਿਆ। ਔਰ ਅਸੀਂ ਇਹ ਆ ਕਿ ਕੁਝ ਸਮੇਂ ਦੇ ਵਿੱਚ ਹੋਰ ਵੀ ਸਾਡੀਆਂ ਭਰਾਤਰੀ ਜਥੇਬੰਦੀਆਂ ਜਾਂ ਹੋਰ ਉਹਨਾਂ ਨੇ ਨਾਲ ਵੀ ਰਾਬਤਾ ਚੱਲ ਰਿਹਾ ਕਿ ਆਉਣ ਵਾਲੇ ਸਮੇਂ 'ਚ ਕੋਈ ਡੇਟ ਮਿੱਥਾਂਗੇ, ਜਿਵੇਂ ਬਿਜਲੀ ਐਕਟ ਦਾ ਵਾ ਜਾਂ ਹੋਰ ਬਾਰਾਂ ਮੰਗਾਂ ਕਰਜ਼ ਮੁਕਤ ਆ, ਉਹ ਜਿੰਨਾ ਚਿਰ ਤੱਕ ਸਾਡੀ ਪਹੁੰਚ ਹੋਊਗੀ ਆਪਣੀ ਜ਼ਿੰਦਗੀ ਅਸੀਂ ਜਿੰਨਾ ਚਿਰ ਵੀ ਹੈਗੀ ਆ, ਔਰ ਆਉਣ ਵਾਲੇ ਸਮੇਂ 'ਚ ਚੰਗੇ ਜਥੇਬੰਦੀਆਂ ਦੇ ਕੋਈ ਰੂਪਰੇਖਾ ਵਾਲੇ ਲੋਕ ਸਾਹਮਣੇ ਆਏ ਤੇ ਇਸ ਮੋਰਚੇ ਨੂੰ ਫਿਰ ਅੱਗੇ ਲੈ ਕੇ ਜਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪਤਾ ਜੀ, ਤੁਹਾਨੂੰ ਲੱਗਦਾ ਵੀ ਲੋਕ ਤੁਹਾਡੇ ਤੇ ਹੁਣ ਵਿਸ਼ਵਾਸ ਕਰਨਗੇ? ਇੱਕ ਦੋ ਸਵਾਲ ਲੈ ਲਓ, ਘੰਟੇ ਦੀ ਪੀਸੀ ਹੋਊਗੀ। ਤੁਹਾਨੂੰ ਲੱਗਦਾ ਵੀ ਲੋਕ ਤੁਹਾਡੇ ਤੇ ਵਿਸ਼ਵਾਸ ਕਰਨਗੇ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਲੈਂਡ ਪੂਲਿੰਗ ਤੇ ਵੀ ਅਸੀਂ ਲੜਾਂਗੇ ਜਾਂ ਹੋਰ, ਕਿਉਂਕਿ ਪਹਿਲਾਂ ਹੀ ਇੰਨੇ ਘਪਲੇ ਸਾਹਮਣੇ ਆ ਚੁੱਕੇ, ਪਹਿਲਾਂ ਦਿੱਲੀ ਵਾਲਾ, ਹੁਣ ਖਨੌਰੀ ਵਾਲਾ, ਸ਼ੰਭੂ ਵਾਲਾ ਆ ਗਿਆ, ਇਹ ਸਾਰੀਆਂ ਚੀਜ਼ਾਂ ਹੁਣ ਤੁਸੀਂ ਜਥੇਬੰਦੀ ਆਪਸ ਚ ਇੱਕ ਨਹੀਂ ਹੋ, ਲੋਕ ਤੁਹਾਡੇ ਤੇ ਕਿਵੇਂ ਭਰੋਸਾ ਕਰਨਗੇ?
ਦੇਖੋ ਜੀ, ਜਿਹੜੀ ਇੱਕ ਵਾਰ ਸ਼ਾਇਦ ਤੁਹਾਨੂੰ ਪਤਾ ਨਾ, ਜੀਰਾ ਫੈਕਟਰੀ ਜਿਹੜੀ ਸੀ ਜਿਹਦੇ ਵਿੱਚ ਸਾਰਾ ਜ਼ਮੀਨੀ ਪਾਣੀ ਆ ਗਿਆ ਸੀ, ਉਸ ਸਮੇਂ ਵੀ ਅਸੀਂ ਜਾ ਕੇ ਉਹਨਾਂ ਲੋਕਾਂ ਨੂੰ ਮਿਲੇ, ਉਹਨਾਂ ਲੋਕਾਂ ਦੀ ਅਗਵਾਈ ਕਰਾ ਕੇ ਤੇ ਉਹ ਜੀਰਾ ਫੈਕਟਰੀ ਬੰਦ ਕਰਵਾਈ ਤੇ ਉਹਨਾਂ ਲੋਕਾਂ ਨੂੰ ਆਜ਼ਾਦੀ ਲੈ ਕੇ ਦਿੱਤੀ। ਉਹਨਾਂ ਲੋਕਾਂ ਦਾ ਪਾਣੀ ਦਾ ਸਿਸਟਮ ਜਿਹੜਾ ਤੇ ਬਹੁਤ ਜ਼ਿਆਦਾ ਮਾੜਾ ਹੋ ਚੁੱਕਾ ਸੀ। ਹੁਣ ਵੀ ਅਸੀਂ ਇਸ ਇਲਾਕੇ 'ਚ ਗੱਲ ਰੱਖੀ ਕਿ ਤੁਹਾਡੇ ਭਾਵੇਂ ਪੰਜਾਹ ਪਿੰਡ ਆ, ਚਾਲੀ ਪਿੰਡ ਆ, ਆਪਦੀਆਂ ਕਮੇਟੀਆਂ ਬਣਾਓ ਔਰ ਕਮੇਟੀਆਂ ਬਣਾ ਕੇ ਆਪਦਾ ਮੋਰਚਾ ਕਾਇਮ ਕਰੋਗੇ, ਤੁਹਾਡੇ ਮਗਰ ਜਥੇਬੰਦੀਆਂ ਜਿਹੜੀਆਂ ਬੇਸ਼ੱਕ ਘਰ ਪਾ ਕੇ ਸਪੋਰਟ ਕਰਨਗੀਆਂ, ਪਰ ਅਗਵਾਈ ਤੁਸੀਂ ਕਰਿਓ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੇਖੋ, ਢਾਵਾਂ ਦੇ ਇਤਿਹਾਸਕ ਬਾਬੇ ਬੰਦਾ ਸਿੰਘ ਬਹਾਦਰ ਦੇ ਸਮੇਂ ਤੇ ਵੀ ਲੱਗੀਆਂ ਸੀ, ਦਸਵੇਂ ਪਾਤਸ਼ਾਹ ਦੇ ਸਮੇਂ ਤੇ ਵੀ ਲੱਗੀਆਂ। ਇਹ ਕਿਤੇ ਲੜਾਈਆਂ ਰੁਕ ਥੋੜ੍ਹੀ ਜਾਂਦੀਆਂ। ਜਿਹੜੇ ਵਿਸ਼ਵਾਸ ਵਾਲੇ ਲੋਕ ਆ ਉਹਨਾਂ ਖੜ ਜਾਣਾ, ਵਿਸ਼ਵਾਸ ਬਣ ਜਾਣਾ, ਮੋਰਚੇ ਫੇਰ ਚੱਲਦੇ ਰਹਿਣੇ ਆ ਔਰ ਇਹਨਾਂ ਸਰਕਾਰਾਂ ਦੇ ਨਾਲ ਆਪਾਂ ਟੱਕਰ ਲੈਂਦੇ ਰਹਿਣਾ।
ਕਿਉਂਕਿ ਦੂਸਰੇ ਪਾਸੇ ਜਿਵੇਂ ਡੱਲੇਵਾਲ ਹੋਣਾਂ ਨੇ ਪਿਛਲੇ ਦਿਨ ਪੀਸੀ ਕੀਤੀ, ਕਿੰਨਾ ਕੁ ਘਪਲਾ ਤੁਹਾਡੇ ਲੱਗ ਸਾਹਮਣੇ ਆਇਆ, ਕਿੰਨਾ ਕੁ ਫਰਕ ਹੈ ਦੋਨੋਂ ਫਿਗਰ ਦੇ ਵਿੱਚ?
ਅਸੀਂ ਅਸੀਂ ਘਪਲੇ ਦੀ ਬਹੁਤ ਛੋਟੀ ਗੱਲ ਸਮਝਦੇ, ਥੋੜ੍ਹੇ ਇੱਕ ਮਿੰਟ, ਪੈਸੇ ਦੀ ਬਹੁਤ ਛੋਟੀ ਗੱਲ ਸਮਝਦੇ ਹਾਂ।
ਹਾਂਜੀ ਹਾਂਜੀ।
ਇਸ ਕਰਕੇ ਛੋਟੀ ਗੱਲ ਸਮਝਦੇ ਹਾਂ ਕਿ ਜਦੋਂ ਅਸੀਂ ਪੈਸੇ ਵਾਲੇ ਪਾਸੇ ਚੱਲ ਜਾਈਏ ਫੇਰ ਇਹਦੇ ਵਿੱਚ ਖੈਰਤ ਨਹੀਂ। ਸਰਕਾਰ ਦੇ ਅੱਗੇ ਅਸੀਂ ਕੋਦੇ ਕੁਝ ਬਹੁਤੇ ਵੱਡੇ ਨਹੀਂ ਗੇ। ਜਦੋਂ ਅਸੀਂ ਇਹਨਾਂ ਪੈਸਿਆਂ ਤੋਂ ਦੂਰ ਰਵਾਂਗੇ, ਤੁਸੀਂ ਜਾਂਦੇ ਰਹੇ ਨਾ, ਪਿੱਛੇ ਰਹਿ ਕੇ ਕੰਮ ਕੀਤਾ ਨਾ, ਦਿੱਲੀ ਅੰਦੋਲਨ 'ਚ ਵੀ ਤੇ ਇੱਥੇ ਵੀ, ਪਰ ਅਸੀਂ ਪਿੱਛੇ ਰਹਿ ਕੇ ਕੰਮ ਕੀਤਾ ਕਿ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਈਏ। ਪਰ ਜਿਹਦੇ ਵਿੱਚ ਜਦੋਂ ਇਹ ਪੈਸੇ ਵਾਲੇ ਪਾਸੇ ਬਹੁਤ ਛੋਟਾ, ਤੇ ਜੇ ਪੈਸੇ ਵਾਲੇ ਪਾਸੇ ਗੱਲ ਤੁਹਾਡੇ ਸਾਹਮਣੇ ਆਈ ਤੇ ਫਿਰ ਹਾਰ ਵੀ ਗਏ।
ਨਹੀਂ, ਹੁਣ ਕਿੰਨਾ ਕੁ ਫਰਕ ਤੁਹਾਨੂੰ ਦੋਵਾਂ 'ਚ ਕਿੰਨਾ ਕੁ ਫਰਕ ਰਹਿ ਗਿਆ?
ਨਹੀਂ ਸਰ, ਪੈਸੇ ਵਾਲੀ ਪੈਸੇ ਵਾਲੀ ਗੱਲ ਛੋਟੀ ਤਾਂ ਨਹੀਂ ਹੈ। ਤੁਸੀਂ ਪੈਸੇ ਦੇ ਕਰਕੇ ਹੀ ਇੱਥੇ ਆਏ ਹੋ ਔਰ ਪੈਸਿਆਂ ਤੋਂ ਬਿਨਾਂ ਮੋਰਚੇ ਲੜੇ ਵੀ ਨਹੀਂ ਜਾਂਦੇ।
ਮੈਂ ਦੱਸ
ਫਿਰ ਵੀ ਕਿੰਨਾ ਕੁ ਫਰਕ ਹੈ ਜਿਹੜੀ ਫਿਗਰ ਇੱਕ ਉਹਨਾਂ ਨੇ ਦਿੱਤੀ ਔਰ ਜਿਹੜੀ ਤੁਹਾਡੇ ਕੋਲ ਹੈ?
ਮੈਂ ਮੈਂ ਦੱਸਦਾ ਜੀ, ਇੱਥੇ ਮੈਂ ਦੱਸਦਾ। ਜੋ ਫੰਡ ਦੇ ਜੋ ਆਪਾਂ ਆਪਾਂ ਇਹਨੂੰ ਘਪਲਾ ਨਹੀਂ ਕਹਿ ਸਕਦੇ, ਇਹਨੂੰ ਕਹਿ ਸਕਦੇ ਕਬਜ਼ਾ ਕੀਤਾ। ਆ ਜਿਸ ਦਿਨ ਦੇ ਫੰਡ ਘਾਟੇ ਜਾਂਦਾ ਸੀ ਖਨੌਰੀ ਬਾਰਡਰ ਤੇ, ਉਦੋਂ ਦੇ ਫੰਡ ਕਮੇਟੀ ਨੂੰ ਕਹਿ ਦਿੱਤਾ ਕਿ ਸ਼ੰਭੂ ਬਾਰਡਰ ਜਾਓ, ਉਹਨਾਂ ਕੋਲ ਫੰਡ ਲੈ ਕੇ ਆਓ, ਉਧਰ ਜ਼ਿਆਦਾ ਪੈਸੇ ਆ, ਉਹਨਾਂ ਨਾਲ ਗੱਲਬਾਤ ਕਰਕੇ ਪੈਸੇ ਲੈ ਕੇ ਆਓ। ਅਸੀਂ ਲੈ ਕੇ ਵੀ ਆਏ। ਜਿਹੜਾ ਜਦੋਂ ਪੈਸੇ ਆਉਣ ਲੱਗ ਪਏ, ਜਿਹੜੇ ਪੈਸੇ ਅੰਦਰ ਟਰਾਲੀ ਚ ਆਉਂਦੇ ਸੀ ਜਾਂ ਜਿਹੜੇ ਹਿਸਾਬ ਕਿਤਾਬ ਤੋਂ ਬਗੈਰ ਆਉਂਦੇ ਸੀ, ਮੇਰੀ ਡੱਲੇਵਾਲ ਸਾਹਿਬ ਨਾਲ ਘੱਟੋ ਘੱਟ ਦੋ ਘੰਟੇ ਗੱਲ ਹੋਈ। ਮੈਂ ਕਿਹਾ ਡੱਲੇਵਾਲ ਸਾਹਿਬ, ਪਿਛਲੇ ਮੋਰਚੇ ਵਿੱਚ ਹੀ ਪੈਸੇ ਦੇ ਉੱਪਰ ਹੀ ਸਾਰਾ ਰੌਲਾ ਪਿਆ ਸੀਗਾ, ਪੈਸੇ ਉੱਪਰ ਹੀ ਸਾਡੀ ਬਦਨਾਮੀ ਹੋਈ ਸੀ, ਕੋਈ ਇਹੋ ਜਿਹਾ ਕੰਮ ਨਾ ਕਰਿਓ ਜਿਹਦੇ ਨਾਲ ਸਾਨੂੰ ਮੋਰਚੇ ਤੇ ਕੋਈ ਉਂਗਲ ਚੱਕੀ ਜਾਏ। ਔਰ ਮੈਂ ਹੈਰਾਨੀ ਨਾਲ ਕਹਿੰਦਾ ਕਿ ਮੈਂ ਜਦੋਂ ਫੰਡ ਕਮੇਟੀ ਦਾ ਮੈਂਬਰ ਬਣਿਆ ਸੀਗਾ, ਮੈਂ ਉਦੋਂ ਕਹਿ ਦਿੱਤਾ, ਮੈਂ ਕਿਹਾ ਤੁਸੀਂ ਬੰਦਾ ਗਲਤ ਚੁਣ ਲਿਆ, ਤੁਹਾਡੀ ਹਾਂ ਹਾਂ ਨਹੀਂ ਮਿਲਾ ਸਕਦਾ ਕਦੀ ਵੀ, ਇਹ ਜੋ ਸੱਚ ਹੈ ਉਹ ਸੱਚ ਹੋਊਗਾ। ਜੋ ਫੰਡ ਦੇ ਫਿਗਰ ਦਿੱਤੇ ਨੇ, ਭਾਵੇਂ ਉਹਦੇ ਚ ਪੰਜਾਹ ਹਜ਼ਾਰ ਘੱਟ ਦੱਸਿਆ ਹੋਵੇ, ਜਿਸ ਤਰ੍ਹਾਂ ਉਹਨੇ ਕਿਹਾ ਸਾਢੇ ਪੰਜ ਲੱਖ ਸਹਾਇਤਾ ਆਈ ਆ, ਮੈਂ ਤੁਹਾਨੂੰ ਕਿਹਾ ਚੌਦਾਂ ਲੱਖ ਆਈ ਆ। ਜੇ ਮੇਰੇ ਸਾਹਮਣੇ ਬਹਿ ਜਾਣ ਡਿਬੇਟ ਤੇ ਮੈਂ ਦੱਸ ਦੂੰਗਾ ਚੌਦਾਂ ਲੱਖ ਕਿੱਥੋਂ ਕਿੱਥੋਂ ਆਇਆ ਵਾ, ਉਹਨਾਂ ਨੂੰ ਪਤਾ ਵਾ ਕਿੰਨੇ ਕਿੰਨੇ ਦਿੱਤਾ ਵਾ, ਠੀਕ ਹੈ ਨਾ। ਜਿਹੜੀ ਛੱਬੀ ਨਵੰਬਰ ਤੋਂ ਬਾਅਦ ਜਿਹੜੀ ਇਹ ਉਗਰਾਹੀ ਆਉਂਦੀ ਸੀ, ਬਲਦੇਵ ਸਿੰਘ ਸਿਰਸਾ ਨੇ ਇੱਕ ਪ੍ਰਣ ਕੀਤਾ ਸੀਗਾ ਕਿ ਮੈਂ ਡੱਲੇਵਾਲ ਦੀ ਟਰਾਲੀ ਦੇ ਵਿੱਚ ਸੌਂਗਾ। ਜਿਹੜੇ ਪੱਤਰਕਾਰ ਉੱਥੇ ਨੇ ਉਹਨਾਂ ਨੂੰ ਪਤਾ ਵਾ, ਚਾਰ ਪੰਜ ਸੁੱਤੇ ਵੀ ਉੱਥੇ ਹੋ। ਉਹਨਾਂ ਨੂੰ ਸਤਨਾਮ ਸਿੰਘ ਦੱਸੂਗਾ ਜਾਂ ਗੁਰਸੇਵਕ ਸਿੰਘ ਫਿਰੋਜ਼ਪੁਰ ਦੱਸੂਗਾ, ਇੱਕ ਚਾਲ ਦੇ ਅਧੀਨ ਉਹ ਟਰਾਲੀ ਚੋਂ ਬਾਹਰ ਕੱਢਿਆ ਕਿ ਭਈ ਅਗਰ ਬਲਦੇਵ ਸਿੰਘ ਸਿਰਸਾ ਟਰਾਲੀ 'ਚ ਰਹੂਗਾ, ਡੱਲੇਵਾਲ ਦੇ ਨਾਲ ਸੌਂਗਾ ਤੇ ਜਿਹੜੇ ਸਾਰੇ ਭੇਤ ਆ ਉਹ ਬਾਹਰ ਆਉਣਗੇ।
ਸੋ ਸਾਨੂੰ ਇਹ ਬੇਵਿਸ਼ਵਾਸੀ ਜਿਹੜੀ ਇਸ ਗੱਲ ਦੀ ਆ। ਦੂਜੀ ਬੇਵਿਸ਼ਵਾਸੀ ਇਸ ਗੱਲ ਦੀ ਆ ਕਿ ਬਾਰਾਂ ਦਿਨ ਪਹਿਲਾਂ ਜੋ ਖਬਰਾਂ ਆ ਗਈਆਂ ਮੋਰਚਾ ਚੱਕਿਆ ਜਾਣਾ ਸਾਡਾ, ਤਰੀਕਾਂ ਤੱਕ ਦੱਸਤੀਆਂ, ਲੱਗਦੇ ਲੋਕਲ ਪਿੰਡਾਂ ਨੇ ਦੱਸਤਾ। ਉਹਦੇ ਬਾਵਜੂਦ ਹੀ ਆਪਾਂ ਚਾਰ ਚਾਰ ਪੰਜ ਪੰਜ ਸੌ ਬੰਦਾ ਲੈ ਕੇ ਆਪਾਂ ਚੰਡੀਗੜ੍ਹ ਆਉਂਦੇ ਸੀ ਪੀਸੀ ਕਰ ਮੀਟਿੰਗ ਕਰਨ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ। ਮੈਂ ਉਹਦਾ ਵਿਰੋਧ ਵੀ ਕੀਤਾ ਕਿ ਭਈ ਉੱਥੇ ਦਸ ਬਾਰਾਂ ਬੰਦੇ ਡੱਲੇਵਾਲ ਸਾਹਿਬ ਦੀ ਕਿੱਟ ਦੇਖ ਰੇਖ ਵਾਸਤੇ ਲੈ ਲਓ, ਬਾਕੀ ਇੰਨੇ ਬੰਦੇ ਖੜਨ ਦੀ ਲੋੜ ਨਹੀਂ ਹੈ, ਮੋਰਚਾ ਖਾਲੀ ਹੁੰਦਾ। ਲੇਕਿਨ ਉਹਨਾਂ ਚੀਜ਼ਾਂ ਨੂੰ ਇਗਨੋਰ ਕਰਤਾ ਜਾਂਦਾ। ਜਦੋਂ ਦੋ ਦਿਨ ਪਹਿਲਾਂ ਲੋਕਲ ਪਿੰਡਾਂ ਦੇ ਲੋਕਾਂ ਨੇ ਕਾਕਾ ਸਿੰਘ ਕੋਟਲਾ ਦੱਸਤਾ ਕਿ ਮੋਰਚਾ ਚੱਕਿਆ ਜਾਣਾ, ਉਸ ਗੱਲ ਨੂੰ ਇਗਨੋਰ ਕੀਤਾ ਗਿਆ। ਇਹਦਾ ਮਤਲਬ ਕਿਤੇ ਨਾ ਕਿਤੇ ਉਹ ਸਾਂਠਗਾਂਠ ਜਿਹੜੀ ਚੱਲ ਰਹੀ ਸੀ ਅੰਦਰ ਖਾਤੇ। ਈਵਨ ਮੈਂ ਮੇਰੇ ਸਾਹਮਣੇ ਇਹੋ ਜਿਹਾ ਮੌਕਾ ਆਇਆ ਕਿ ਮੇਰੇ ਸਾਹਮਣੇ ਕਿਸੇ ਅਧਿਕਾਰੀ ਨੂੰ ਕਾਕਾ ਸਿੰਘ ਨੇ ਕਹਿਤਾ ਕਿ ਜਦੋਂ ਜ਼ਿਆਦਾ ਹਾਲਾਤ ਵਿਗੜਨਗੇ ਫਿਰ ਦੇਖ ਲਾਂਗੇ ਕੀ ਕਰਨਾ ਆਪਾਂ। ਉਹ ਮੇਰੇ ਸਾਹਮਣੇ ਦੀ ਗੱਲ ਆ, ਕੋਈ ਆਖੇ ਮੈਂ ਕਿਸੇ ਕੋਲੋਂ ਸੁਣੀ ਹੋਵੇ ਉਹ ਗੱਲ ਆ। ਜਿਹੜਾ ਪੈਸੇ ਦਾ ਘਪਲਾ ਜਿਹੜਾ ਛੱਬੀ ਤੋਂ ਬਾਅਦ ਅੰਦਰ ਕਿੰਨਾ ਪੈਸਾ ਹੈ ਉਹ ਸਾਨੂੰ ਪਤਾ ਹੀ ਨਹੀਂ ਨਾ, ਜੋ ਸਾਡਾ ਸਾਡੇ ਕਬਜ਼ੇ 'ਚ ਹੀ ਨਹੀਂ ਹੈਗਾ। ਜਿਹੜਾ ਉਸ ਤੋਂ ਪਹਿਲਾਂ ਵਾ ਉਹ ਸਾਡਾ ਸਾਡੇ ਸਾਰਾ ਸਾਡੇ ਕੋਲ ਆ। ਜੋ ਜਥੇਬੰਦੀਆਂ ਨੇ ਪੈਸੇ ਦਿੱਤੇ ਆ ਉਹ ਵੀ ਉਹਨਾਂ ਗਲਤ ਅੰਕੜੇ ਪੇਸ਼ ਕੀਤੇ, ਜੋ ਟਰੈਕਟਰ ਪੇਂਟ ਆਇਆ ਉਹ ਵੀ ਗਲਤ ਅੰਕੜੇ ਪੇਸ਼ ਕੀਤੇ। ਆਪਾਂ ਲੋਕਾਂ ਦਾ ਵਿਸ਼ਵਾਸ ਕਿਉਂ ਗਵਾਉਂਦੇ ਜਾ ਰਹੇ ਹਾਂ? ਲੋਕਾਂ ਦਾ ਵਿਸ਼ਵਾਸ ਅਸੀਂ ਤਾਂ ਹੀ ਗਵਾਉਂਦੇ ਜਾ ਰਹੇ ਕਿ ਜਦੋਂ ਜੋ ਪਹਿਲਾਂ ਦੱਸਿਆ ਬਚਿੱਤਰ ਕੋਟਲੇ ਨੇ ਵੀ ਕਿ ਦੋ ਹਜ਼ਾਰ ਚੌਵੀ ਦੇ ਸਰਕਾਰ ਇਹ ਬਾਰਾਂ ਮੰਗਾਂ ਮੇਰੇ ਕੋਲ ਪਈਆਂ ਨੇ। ਹਰ ਉਸ ਮੀਟਿੰਗ ਵਿੱਚ ਮੈਂ ਸ਼ਾਮਲ ਸੀਗਾ ਜਿਹੜੀ ਅਧਿਕਾਰੀਆਂ ਨਾਲ ਹੁੰਦੀ ਸੀ, ਸਰਕਾਰ ਨਾਲ ਹੁੰਦੀ ਜਾਂ ਸਰਕਾਰ ਵਾਲੀ ਤੇ ਮੈਂ ਚਲੋ ਘੱਟ ਗਿਆ ਵਾਂ, ਅਧਿਕਾਰੀਆਂ ਜਿਹੜੀ ਪ੍ਰਪੋਜ਼ਲ ਬਣਦਾ ਸੀਗਾ ਉਹਦੇ ਵਿੱਚ ਮੈਂ ਸੀਗਾ। ਉਸ ਟਾਈਮ ਆਪਾਂ ਕਾਫੀ ਮੰਗਾਂ ਕਿਸਾਨਾਂ ਦੀ ਝੋਲੀ 'ਚ ਪਾ ਸਕਦੇ।